ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਦੋ ਦਿਨ ਹੋ ਗਏ ਨੇ ਹੁਣ ਵਧੀਆ ਧੁੱਪ ਨਿਕਲਦੀ ਆ। ਕੱਲ ਆਪਾਂ ਆਟੇ ਵਾਲੀ ਢੋਲੀ ਵਗੈਰਾ ਹਨਾ ਸਾਰੀ ਧੋ ਦਿੱਤੀ ਸੀਗੀ, ਕਿਉਂਕਿ ਆਟਾ ਨਵਾਂ ਪਿਹਾ ਕੇ ਲਿਆਂਦਾ ਸੀ ਆਪਾਂ ਨੇ। ਤੇ ਆਟੇ ਵਾਲੀ ਢੋਲੀ ਨੂੰ ਵੀ ਆਪਾਂ ਕੱਲ ਧੁੱਪ ਲਵਾਤੀ ਸੀ। ਸਾਰਾ ਸਮਾਨ ਆ ਜਿਹੜਾ ਸਿੱਲਾ ਹੋਇਆ ਪਿਆ ਸੀ ਹਨਾ, ਨੂਣਦਾਨੀ ਸੀ ਆਪਣੀ, ਉਹਦੇ ਵਿੱਚ ਲੂਣ ਆ ਜਿਹੜਾ ਉਹ ਪਾਣੀ ਛੱਡ ਗਿਆ ਸੀ ਨਾ, ਉਹ ਆਪਾਂ ਚੰਗੀ ਤਰ੍ਹਾਂ ਸਾਫ਼ ਕਰਕੇ ਉਹਨੂੰ ਵੀ ਧੁੱਪ ਲਵਾਤੀ। ਤੇ ਉਧਰ ਆਪਾਂ ਡਸਟਬਿਨ ਵਗੈਰਾ ਹਨਾ ਅੱਜ ਧੋ ਦਿੱਤੇ ਸੀ ਸਾਰੇ, ਤੇ ਉਹ ਵੀ ਆਪਾਂ ਧੁੱਪੇ ਰੱਖ ਦਿੱਤੇ ਸੀ ਅੱਜ, ਕਿਉਂਕਿ ਸਾਰੇ ਚੀਜ਼ਾਂ ਦੇ ਵਿੱਚੋਂ ਸਮੈਲ ਜੀ ਆਉਣ ਲੱਗ ਗਈ ਸੀਗੀ। ਤੇ ਵਧੀਆ ਹੁਣ ਦੋ ਦਿਨ ਹੋ ਗਏ ਵਧੀਆ ਧੁੱਪ ਨਿਕਲਦੀ ਆ ਤੇ ਕੱਪੜੇ ਵਗੈਰਾ ਵੀ ਹਨਾ ਚੰਗੀ ਤਰ੍ਹਾਂ ਸੁੱਕ ਜਾਂਦੇ ਨੇ। ਤੇ ਹੁਣ ਆਪਾਂ ਇੱਕ ਵਜੇ ਦਾ ਟਾਈਮ ਹੋ ਗਿਆ, ਇੱਥੇ ਬੱਚਿਆਂ ਨੂੰ ਕੁਝ ਬਣਾ ਕੇ ਦਿੰਨੇ ਹੈਗੇ। ਹਾਂਜੀ, ਬੱਚੇ ਅੱਜ ਹੜ੍ਹਾਂ ਤੋਂ ਬਾਅਦ ਹਨਾ ਜਿਹੜੀਆਂ ਛੁੱਟੀਆਂ ਹੋਈਆਂ ਸੀ ਤੇ ਉਸ ਤੋਂ ਬਾਅਦ ਮਤਲਬ ਅੱਜ ਪਹਿਲੇ ਦਿਨ ਸਕੂਲ ਗਏ ਨੇ, ਸੋਮਵਾਰ ਦਾ ਦਿਨ ਅੱਜ। ਤੇ ਇਹ ਸ਼ਾਇਦ ਬਲੌਗ ਤੁਹਾਡੇ ਕੋਲੇ ਅੱਗੇ ਪਿੱਛੇ ਹੋ ਜਾਂਦੇ ਨੇ। ਤੇ ਬੇਟਾ ਸਕੂਲੋਂ ਆਉਣ ਵਾਲਾ ਹਨਾ, ਗੁੜੀਆ ਆ ਗਈ ਆ, ਤੇ ਉਹਨਾਂ ਨੂੰ ਕੁਝ ਬਣਾ ਕੇ ਦਿੰਨੇ ਆ। ਤੇ ਪਹਿਲਾਂ ਆਪਾਂ ਕੱਪੜੇ ਕੁੱਪੜੇ ਨੇ ਜਿਹੜੇ ਤਾਰ ਤੋਂ ਲਾਹ ਕੇ ਹਨਾ ਰੱਖ ਦਈਏ ਅੰਦਰ। ਤੇ ਉਧਰ ਆਪਾਂ ਸਟੈਂਡ ਤੇ ਕੁਝ ਕੱਪੜੇ ਸੁੱਕਣੇ ਪਾਏ ਹੋਏ ਨੇ, ਤੇ ਤੌਲੀਏ ਵਗੈਰਾ ਵੀ ਸਾਰੇ ਸਿੱਲੇ ਹੋਏ ਪਏ ਸੀ ਹਨਾ, ਬਿਲਕੁਲ ਵੀ ਨਹੀਂ ਸੁੱਕਦੇ ਸੀਗੇ। ਆ ਹੁਣ ਦੋ ਦਿਨਾਂ 'ਚ ਵਧੀਆ ਧੁੱਪ ਲੱਗ ਕੇ ਇਹਨਾਂ ਦੇ ਵਿੱਚੋਂ ਸਮੈਲ ਜਿਹੀ ਆਉਣੋਂ ਹਟ ਗਈ ਹੈ। ਅੱਧੀਆਂ ਚੀਜ਼ਾਂ ਆਪਾਂ ਕੱਲ ਧੁੱਪੇ ਰੱਖੀਆਂ ਤੇ ਅੱਧਾ ਸਮਾਨ ਆਪਾਂ ਅੱਜ ਰੱਖਿਆ, ਤਾਂ ਜਾ ਕੇ ਕਿਤੇ ਹਨਾ ਥੋੜਾ ਜਿਹਾ ਠੀਕ ਹੋਇਆ। ਸਾਰੇ ਕੰਧਾਂ ਦੇ ਉੱਪਰ ਵੀ ਹਰੇਵਾਈ ਹੋਈ ਪਈ ਆ। ਲਓ ਜੀ, ਇੱਧਰ ਆਪਾਂ ਚੌਲ ਨੇ ਜਿਹੜੇ ਭਿਉਂ ਕੇ ਰੱਖ ਦਿੱਤੇ ਸੀਗੇ, ਤੇ ਪਿਆਜ਼ ਤੇ ਹਰੀ ਮਿਰਚ ਕੱਟ ਕੇ ਰੱਖੀ ਹੋਈ ਆ, ਤੇ ਟਮਾਟਰ ਕੱਟ ਕੇ ਰੱਖੇ ਆ, ਦੋ ਟਮਾਟਰ ਲੈਤੇ ਆਪਾਂ ਨੇ। ਆਪਾਂ ਚੌਲ ਬਣਾ ਕੇ ਦੇ ਦਿੰਨੇ ਆ।
ਸਕੂਲੋਂ ਆ ਕੇ ਇਹਨਾਂ ਨੇ ਕੁਛ ਨਾ ਕੁਛ ਹਨਾ ਖਾਣ ਨੂੰ ਮੰਗਣਾ ਹੀ ਹੁੰਦਾ। ਘਿਓ ਪਾ ਲਈਏ ਆਪਾਂ, ਇੱਕ ਮਿੰਟ। ਘਿਓ ਦੇ ਵਿੱਚ ਬਣਾਵਾਂਗੇ ਆਪਾਂ। ਤੇ ਇਹ ਐਤਕੀ ਨਾ ਚੌਲ ਪਤਾ ਨਹੀਂ ਕਿਸ ਤਰ੍ਹਾਂ ਦਾ ਕਲਰ ਜਿਹਾ ਇਹਨਾਂ ਦਾ, ਬਰਾਊਨ ਜਿਹਾ ਜ਼ਿਆਦੇ। ਪਹਿਲਾਂ ਆਪਾਂ ਦੂਸਰੇ ਲਿਆਉਂਦੇ ਹੁੰਦੇ ਸੀਗੇ ਚੌਲ, ਵਾਈਟ ਜਿਹੇ ਕਲਰ ਦੇ ਹੁੰਦੇ ਹੈਗੇ ਪੈਕਟ 'ਚ। ਐਤਕੀ ਆਪਾਂ ਇਹ ਦੋ ਤਿੰਨ ਪੈਕਟ ਮੰਗਾਏ ਆ, ਪਤਾ ਨਹੀਂ ਇਹ ਪਾਣੀ ਰੰਗੇ ਲਿਫਾਫੇ ਜਿਹੇ ਦੇ ਵਿੱਚ ਹੈਗੇ ਸੀਗੇ। ਤੇ ਪੈਕਟ ਤਾਂ ਇਹਨਾਂ ਦਾ ਵੀ ਬੰਦ ਸੀ, ਪਰ ਜਿਹੜੇ ਆਪਾਂ ਪਹਿਲਾਂ ਲੈ ਕੇ ਆਉਂਦੇ ਆ ਉਹਨਾਂ ਦੇ ਉੱਪਰ ਸਾਪਾ ਜਿਹਾ ਹੁੰਦਾ ਹੈਗਾ ਤੇ ਉੱਪਰ ਪਤਾ ਨਹੀਂ ਇੰਡੀਆ ਗੇਟ ਸ਼ਾਇਦ ਲਿਖਿਆ ਹੋਇਆ ਸੀ ਉਹਨਾਂ ਦੇ ਉੱਪਰ। ਤੇ ਇਹਨਾਂ ਦਾ ਕਲਰ ਜਾਂ ਬਰਾਊਨ ਜਿਹਾ ਹੈਗਾ, ਹੋਰ ਹੀ ਅਜੀਬ ਜਿਹਾ ਕਲਰ। ਤੇ ਇੱਕ ਵਾਰ ਆਪਾਂ ਪਹਿਲਾਂ ਵੀ ਬਣਾ ਲਏ ਨੇ ਚੌਲ, ਤਾਂ ਵਧੀਆ ਬਣਦੇ ਨੇ, ਉਹ ਟੇਸਟੀ ਬਣਦੇ ਆ। ਲਓ ਜੀ, ਆਪਾਂ ਧੋ ਲਏ ਨੇ। ਘਿਓ ਆਪਾਂ ਡੱਬੇ ਚੋਂ ਪੱਟਿਆ ਇਸ ਚਮਚੇ ਦੇ ਨਾਲ। ਆ ਮਸਾਲੇਦਾਨੀ ਵੀ ਆਪਾਂ ਕੱਲ ਚੰਗੀ ਤਰ੍ਹਾਂ ਸਾਫ਼ ਕਰਕੇ ਧੁੱਪੇ ਰੱਖ ਕੇ ਫੇਰ ਦੁਬਾਰਾ ਮਸਾਲਾ ਫਿਲ ਕੀਤਾ। ਤੇ ਇੰਨੀ ਅਜੀਬ ਜੀ ਹੋਈ ਪਈ ਸੀ ਸਾਰੇ ਹਨਾ, ਲੂਣ ਨੇ ਪਾਣੀ ਛੱਡਿਆ ਪਿਆ ਸੀਗਾ, ਅਜੀਬ ਜੀ ਹੋਈ ਪਈ ਸੀ। ਲਓ ਜੀ, ਘਿਓ ਆਪਣਾ ਗਰਮ ਹੋ ਗਿਆ ਤੇ ਆਪਾਂ ਹੁਣ ਇਹਦੇ ਵਿੱਚ ਪਾ ਦਿੱਤਾ ਜੀਰਾ। ਮੀਂਹ ਨੇ ਸਾਰੀਆਂ ਚੀਜ਼ਾਂ ਖਰਾਬ ਕਰ ਦਿੱਤੀਆਂ ਨੇ। ਜਿਹੜੇ ਆਪਣੇ ਡਰਾਈ ਫਰੂਟ ਹਨਾ, ਜਿਵੇਂ ਆਪਣੀਆਂ ਦਾਲਾਂ ਸਟੋਰ ਕੀਤੀਆਂ ਹੋਈਆਂ ਨੇ, ਉਹਨਾਂ ਨੂੰ ਵੀ ਚੰਗੀ ਤਰ੍ਹਾਂ ਧੁੱਪ ਲਵਾਉਣੀ ਪਊਗੀ ਇੱਕ ਵਾਰ। ਇਹ ਇੱਕ ਵਾਟੀ ਆਪਾਂ ਚੌਲਾਂ ਦੀ ਭਿਉਂਤੀ ਹੈਗੀ ਤੇ ਆਪਾਂ ਹੁਣ ਡੇਢ ਵਾਟੀ ਇਹ ਪਾਣੀ ਦੀ ਪਾਵਾਂਗੇ। ਨਾਲ ਹੀ ਆਪਾਂ ਇੱਕ ਗੈਸ ਤੇ ਚਾਹ ਰੱਖ ਦਿੰਨੇ ਆ।
ਤੇ ਬੱਚੇ ਤਾਂ ਦਹੀਂ ਨਾਲ ਖਾਂਦੇ ਹੈਗੇ, ਆਪਣੇ ਵਾਸਤੇ ਆਪਾਂ ਚਾਹ ਬਣਾ ਲੈਂਦੇ ਹਾਂ। ਲਓ ਜੀ, ਪਿਆਜ਼ ਆਪਣੇ ਹਲਕੇ ਬਰਾਊਨ ਹੋ ਗਏ ਨੇ, ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦਿੰਨੇ ਆ। ਮਿਰਚ ਆਪਾਂ ਥੋੜੀ ਪਾਵਾਂਗੇ ਕਿਉਂਕਿ ਆਪਾਂ ਹਰੀ ਮਿਰਚ ਵੀ ਪਾਈ ਹੋਈ ਆ ਪਹਿਲਾਂ। ਥੋੜੀ ਜਿਹੀ ਆਪਾਂ ਅੱਜ ਹਲਦੀ ਵੀ ਪਾਵਾਂਗੇ ਕਿਉਂਕਿ ਇਹ ਚੌਲਾਂ ਦਾ ਕਲਰ ਹੈ ਜਿਹੜਾ ਬਰਾਊਨ ਜਿਹਾ ਹੈ। ਚਾਹ ਵੀ ਆਪਣੀ ਉਬਲ ਗਈ ਹੈ।
ਲਓ ਜੀ, ਚੌਲ ਆਪਣੇ ਬਣ ਕੇ ਹੋ ਗਏ ਨੇ ਰੈਡੀ, ਦੇਖੋ। ਤੇ ਇੱਧਰ ਆਪਣੀ ਚਾਹ ਬਣ ਗਈ ਸੀ, ਹੁਣ ਆਪਾਂ ਪਾ ਲਈਏ ਜੀ ਭਾਂਡਿਆਂ ਦੇ ਵਿੱਚ। ਲਓ ਜੀ, ਆਪਾਂ ਬਣਾਵਾਂਗੇ ਅੱਜ ਅਰਬੀ ਦੀ ਸਬਜ਼ੀ। ਇਸ ਤਰ੍ਹਾਂ ਆਪਾਂ ਲੰਬੀ ਲੰਬੀ ਹਨਾ ਸਬਜ਼ੀ ਕੱਟ ਲਈ ਹੈ। ਤੇ ਇੱਧਰ ਆਪਾਂ ਚਾਰ ਪੰਜ ਹਨਾ ਪਿਆਜ਼ ਲੈਤੇ ਨੇ, ਕਿਉਂਕਿ ਅਰਬੀ ਦੇ ਵਿੱਚੋਂ ਬਹੁਤ ਖਰਾਬ ਨਿਕਲ ਗਈ ਜੀ। ਇਸ ਤਰ੍ਹਾਂ ਦੇਖੋ, ਅੱਧੀ ਪੱਲੇ ਪਿਆਜ਼ ਦਾ ਆਪਣੀ, ਤੇ ਮੀਂਹਾਂ ਕਰਕੇ ਹਨਾ ਸਬਜ਼ੀਆਂ ਸਾਰੀਆਂ ਖਰਾਬ ਹੋਈਆਂ ਪਈਆਂ ਨੇ, ਤੇ ਤਾਂ ਕਰਕੇ ਆਪਾਂ ਪਿਆਜ਼ ਨੇ ਥੋੜੇ ਵੱਧ ਪਾ ਲਾਂਗੇ। ਜਿੱਥੇ ਜਿੱਥੇ ਦਾਗੀ ਜੀ ਵਾਲੀ ਸੀ ਹਨਾ, ਆਪਾਂ ਸਾਰੀ ਕੱਢ ਦਿੱਤੀ ਹੈਗੀ। ਉਨੇ ਛਿਲਕੇ ਨਿਕਲੇ, ਉਨੀ ਆਪਾਂ ਤੋਂ ਆਪਾਂ ਨੂੰ ਅਰਬੀ ਨਹੀਂ ਮਿਲੀ ਹੈਗੀ ਇਹਦੇ ਵਿੱਚੋਂ, ਜਿੰਨੇ ਛਿਲਕੇ ਨਿਕਲ ਗਏ। ਲਓ ਜੀ, ਪਿਆਜ਼ ਆਪਾਂ ਇਸ ਤਰ੍ਹਾਂ ਪਿਆਜ਼ ਵੀ ਆਪਾਂ ਲੰਬੇ ਲੰਬੇ ਕੱਟ ਲੈਣੇ ਜਿਵੇਂ ਆਪਾਂ ਭਿੰਡੀਆਂ ਵਾਂਗ। ਤੇ ਆਪਾਂ ਛਿਲਕੇ ਸਿੱਟ ਆਈਏ ਉਧਰ, ਕਿਉਂਕਿ ਜਿਹੜੇ ਛਿਲਕੇ ਨੇ ਫਿਰ ਆਪਾਂ ਇੱਧਰ ਇਕੱਠੇ ਕਰ ਲੈਨੇ ਆ ਹਨਾ, ਦੋ ਦਿਨਾਂ ਬਾਅਦ ਆਪਾਂ ਰੂੜੀ ਤੇ ਹਨਾ ਉਧਰ ਛਿੱਟੇ ਆਉਨੇ ਆ, ਕਿਉਂਕਿ ਆਪਣਾ ਪਿੰਡ 'ਚ ਘਰ ਹੋਣ ਕਰਕੇ ਤੇ ਉਧਰ ਜਿੱਧਰ ਆਪਾਂ ਕੂੜਾ ਸਿੱਟਣ ਜਾਂਦੇ ਆ ਹਨਾ, ਉਹ ਦੂਰ ਪੈ ਜਾਂਦੀ ਆਪਾਂ ਨੂੰ ਜਗ੍ਹਾ।
ਸਰੋਂ ਦਾ ਤੇਲ ਪਾ ਲੈਂਦੇ ਹਾਂ ਆਪਾਂ। ਆਪਾਂ ਜਿਸ ਤਰ੍ਹਾਂ ਹਨਾ ਸਬਜ਼ੀ ਬਣਾਉਂਦੇ ਹਾਂ ਅਰਬੀ ਦੀ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸ਼ਾਇਦ ਆਪਾਂ ਕੋਈ ਅਰਬੀ ਦੀ ਵੀਡੀਓ ਨਹੀਂ ਪਾਈ ਹੋਈ। ਬਾਕੀ ਸਾਰਿਆਂ ਦਾ ਅਲੱਗ-ਅਲੱਗ ਤਰੀਕਾ ਹੁੰਦਾ ਬਣਾਉਣ ਦਾ, ਤੇ ਜਿਸ ਤਰ੍ਹਾਂ ਆਪਾਂ ਬਣਾਵਾਂਗੇ ਉਸ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਹਨਾ, ਜਿਸ ਤਰ੍ਹਾਂ ਆਪਾਂ ਬਣਾਉਨੇ ਆ। ਉਹ ਜੀ ਸਰੋਂ ਦਾ ਤੇਲ ਪਾਇਆ ਆਪਾਂ, ਗਰਮ ਹੋ ਜਾਣ ਦਿਓ ਇਹਨੂੰ। ਵਿੱਚ ਪਹਿਲਾਂ ਅਰਬੀ ਨੂੰ ਫਰਾਈ ਕਰਕੇ ਹਨਾ, ਫੇਰ ਇਹ ਤੋਂ ਬਾਅਦ ਮਸਾਲਾ ਮਤਲਬ ਪਾਉਂਦੇ ਨੇ। ਤੇ ਆਪਾਂ ਜਿਸ ਤਰ੍ਹਾਂ ਵੀ ਬਣਾਉਨੇ ਆ ਤੁਹਾਡੇ ਨਾਲ ਸ਼ੇਅਰ ਕਰਦੇ ਆ, ਤੇ ਤੁਸੀਂ ਵੀ ਦੇਖਿਓ ਬਣਾ ਕੇ ਹਨਾ। ਤੇ ਸਾਰੇ ਤਰੀਕੇ ਨੇ ਜੀ ਸਿੱਖਣੇ ਚਾਹੀਦੇ ਨੇ ਆਪਾਂ ਨੂੰ, ਇੱਕ ਦੂਜੀਆਂ ਭੈਣਾਂ ਤੋਂ ਹੀ ਆਪਾਂ ਨੂੰ ਸਾਰਾ ਕੁਝ ਹਨਾ ਸਿੱਖਣ ਨੂੰ ਮਿਲਦਾ। ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ ਹਨਾ, ਆਪਾਂ ਨੂੰ ਸਿੱਖਦੇ ਰਹਿਣਾ ਚਾਹੀਦਾ ਜਿਹੜੀ ਵੀ ਚੀਜ਼ ਆਪਾਂ ਨੂੰ ਕਿਤੋਂ ਵੀ ਸਿੱਖਣ ਨੂੰ ਮਿਲਦੀ ਹੈ। ਜੇ ਆਪਾਂ ਕਹੀਏ ਵੀ ਆਪਾਂ ਪਰਫੈਕਟ ਆ, ਵੀ ਆਪਾਂ ਸਾਰਾ ਕੁਝ ਜਾਣਦੇ ਆ ਹਨਾ, ਇਸ ਤਰ੍ਹਾਂ ਨਹੀਂ ਹੁੰਦਾ ਜੀ। ਕਿਸੇ ਦਾ ਅਲੱਗ ਤਰੀਕਾ ਹੁੰਦਾ ਕੋਈ ਚੀਜ਼ ਬਣਾਉਣ ਦਾ, ਕਿਸੇ ਦਾ ਅਲੱਗ ਹੁੰਦਾ, ਤੇ ਆਪਾਂ ਨੂੰ ਹਰੇਕ ਤਰੀਕਾ ਜਿਹੜਾ ਟਰਾਈ ਕਰਨਾ ਚਾਹੀਦਾ। ਵਿੱਚ ਵਿੱਚ ਬਹੁਤ ਭੈਣਾਂ ਦੀਆਂ ਵੀਡੀਓ ਆਪਾਂ ਦੇਖਦੇ ਆ ਹਨਾ, ਉਹ ਵੀ ਚੀਜ਼ਾਂ ਆਪਾਂ ਟਰਾਈ ਕਰਕੇ ਦੇਖਦੇ ਆ, ਜਿਸ ਤਰ੍ਹਾਂ ਉਹ ਬਣਾਉਂਦੇ ਨੇ ਸਬਜ਼ੀ ਹਨਾ, ਕੋਈ ਚੀਜ਼ ਹੋਰ ਬਣਾਉਂਦੇ ਆ। ਲਓ ਜੀ, ਤੇਲ ਆਪਣਾ ਹੋ ਗਿਆ ਗਰਮ, ਬਸ ਤੋਂ ਉਸ ਤਰ੍ਹਾਂ ਹੀ ਬਣਾਵਾਂਗੇ ਆਪਾਂ ਸਬਜ਼ੀ, ਜਿਵੇਂ ਜੀਰਾ ਪਾ ਕੇ। ਇਸ ਤਰ੍ਹਾਂ ਆਪਾਂ ਪਿਆਜ਼ਾਂ ਨੂੰ ਜਿਹੜੇ ਬਰਾਊਨ ਕਰ ਲੈਨੇ ਆ, ਹਲਕੇ ਜਿਹੇ ਬਰਾਊਨ। ਲਓ ਜੀ, ਆਪਣੇ ਪਿਆਜ਼ ਨੇ ਜਿਹੜੇ ਹਲਕੇ ਜਿਹੇ ਬਰਾਊਨ ਹੋ ਗਏ ਨੇ। ਹੁਣ ਆਪਾਂ ਜਿਹੜੀ ਅਰਬੀ ਇਹ ਪਾ ਦਿੰਨੇ ਆ ਇਹਦੇ ਵਿੱਚ। ਹੁਣ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਨਾ ਭਿੰਡੀਆਂ ਵਾਂਗ ਭੁੰਨਾਂਗੇ, ਤੇ ਜਿੰਨਾ ਚਿਰ ਅਰਬੀ ਹੈ ਜਿਹੜੀ ਸੌਫਟ ਨਹੀਂ ਹੋ ਜਾਂਦੀ, ਤੇ ਉਹਨਾਂ ਟਾਈਮ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਫਿਰ ਇਹ ਤੋਂ ਬਾਅਦ ਆਪਾਂ ਮਸਾਲੇ ਐਡ ਬਾਅਦ ਚ ਕਰਾਂਗੇ। ਫਿਰ ਮੈਂ ਤੁਹਾਨੂੰ ਭੁੰਨ ਕੇ ਇਹ ਤੋਂ ਬਾਅਦ ਦਿਖਾਉਂਗੀ ਅਰਬੀ। ਇਸ ਤਰ੍ਹਾਂ ਤਾਂ ਆਪਣੀ ਵੀਡੀਓ ਜਿਹੜੀ ਜ਼ਿਆਦਾ ਲੰਬੀ ਹੋ ਜੂਗੀ। ਲਓ ਜੀ, ਆਪਣੀ ਅਰਬੀ ਜਿਹੜੀ ਫਰਾਈ ਹੋ ਗਈ ਹੈ ਚੰਗੀ ਤਰ੍ਹਾਂ। ਬਿਲਕੁਲ ਇਹ ਚਿਪਚਿਪੀ ਨਹੀਂ ਬਣੂਗੀ, ਭਿੰਡੀਆਂ ਵਾਂਗੂ ਵਧੀਆ ਬਣ ਜਾਂਦੀ ਹੈ ਇਸ ਤਰ੍ਹਾਂ ਬਣਾਈਏ ਜੀ।
ਹੁਣ ਆਪਾਂ ਨਮਕ ਪਾ ਦਿੰਨੇ ਆ, ਲੂਣ ਮਿਰਚ ਆਪਣੇ ਸਵਾਦ ਅਨੁਸਾਰ। ਹੁਣ ਆਪਾਂ ਦਸ ਮਿੰਟ ਇਹਨੂੰ ਸੇਕ ਹੋਰ ਲਵਾਉਨੇ ਆ ਤਾਂ ਕਿ ਆਪਣੀ ਜਿਹੜੀ ਹਲਦੀ ਆ ਉਹ ਚੰਗੀ ਤਰ੍ਹਾਂ ਪੱਕ ਜੇ। ਗੈਸ ਦਾ ਫਲੇਮ ਆਪਾਂ ਸਲੋ ਕਰ ਦਿੰਨੇ ਆ, ਢੱਕ ਦਿੰਨੇ ਆ। ਬਾਅਦ ਚ ਦਿਖਾਉਣੀ ਆ ਮੈਂ ਤੁਹਾਨੂੰ ਜਦੋਂ ਸਬਜ਼ੀ ਆਪਣੀ ਬਣ ਗਈ। ਜੀ, ਸਬਜ਼ੀ ਆਪਣੀ ਬਣ ਕੇ ਹੋ ਗਈ ਹੈ ਰੈਡੀ। ਦੇਖੋ, ਬਿਲਕੁਲ ਵੀ ਚਿਪਚਿਪੀ ਨਹੀਂ ਬਣੀ ਹੈਗੀ, ਬਹੁਤ ਟੇਸਟੀ ਬਣਦੀ ਹੈ। ਇਸ ਤਰ੍ਹਾਂ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਬਾਕੀ ਆਪ ਦਾ ਆਪਦਾ ਤਰੀਕਾ ਜੀ ਸਾਰਿਆਂ ਦਾ, ਹਨਾ। ਤੇ ਦੇਖੋ।